ਪੰਜਾਬ ਸਰਕਾਰ ਧਾਰਮਿਕ ਗ੍ਰੰਥਾ ਦੀ ਬੇਅਦਬੀ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾ ਰਹੀ ਹੈ ਇਸ ਕਾਨੂੰਨ ਨੂੰ ਤਿਆਰ ਕਰਨ ਦੇ ਲਈ 15 ਮੈਂਬਰੀ ਚੋਣ ਕਮੇਟੀ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਆਪਣੀ ਪਹਿਲੀ ਮੀਟਿੰਗ ਕੀਤੀ ਹੈ ਇਸ ਮੌਕੇ ਕਮੇਟੀ ਚੇਅਰਮੈਨ ਡਾਕਟਰ ਇੰਦਰਬੀਰ ਨਿੱਜਰ ਨੇ ਕਿਹਾ ਕਿ ਕਮੇਟੀ 6 ਮਹੀਨਿਆਂ ਦੇ ਅੰਦਰ ਅੰਦਰ ਸਪੀਕਰ ਸਾਹਿਬ ਨੂੰ ਆਪਣੀ ਰਿਪੋਰਟ ਸੌਂਪੇਗੀ ਇਸ ਦੇ ਨਾਲ ਹੀ ਕਾਨੂੰਨ ਬਣਾਉਣ ਦੇ ਲਈ ਲੋਕ ਈਮੇਲ ਵਟਸਐਪ ਅਤੇ ਦਸਤਾਵੇਜ਼ ਤੇ ਰਾਹੀਂ ਭੇਜ ਸਕਣਗੇ ਇਸ ਦੇ ਲਈ ਇਕਲੀ ਮੀਟਿੰਗ ਦੇ ਵਿੱਚ ਸਾਰੀਆਂ ਰਣਨੀਤੀਆਂ ਤਿਆਰ ਕੀਤੀਆਂ ਜਾਣਗੀਆਂ ਅੱਜ ਦੀ ਮੀਟਿੰਗ ਦੇ ਵਿੱਚ ਲਗਭਗ 13 ਮੈਂਬਰ ਮੌਜੂਦ ਸਨ ਅਗਲੀ ਮੀਟਿੰਗ ਮੰਗਲਵਾਰ ਦੁਪਹਿਰ 2:30 ਵਜੇ ਹੋਏਗੀ ਮੈਂ ਹਰ ਹਫਤੇ ਇੱਕ ਮੀਟਿੰਗ ਭੁਲਾਉਣ ਦੀ ਕੋਸ਼ਿਸ਼ ਕਰਾਂਗਾ ਇਸ ਤੋਂ ਇਲਾਵਾ ਇਸ ਮਾਮਲੇ ਦੇ ਸਬੰਧੀ ਇੱਕ ਸਬ ਕਮੇਟੀ ਵੀ ਬਣਾਈ ਜਾ ਸਕਦੀ ਹੈ ਦੱਸਿਏ ਕਿ ਡਾਕਟਰ ਇੰਦਰਬਿੰਦ ਨਿਚਰ ਨੇ ਕਿਹਾ ਕਿ ਪੂਰੇ ਪੰਜਾਬ ਦੇ ਵਿੱਚ 117 ਵਿਧਾਇਕ ਨੇ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਸੁਝਾਅ ਦੇਣਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਦੇ ਸਕਦਾ ਹੈ ਉਹਨਾਂ ਨੇ ਕਿਹਾ ਕਿ ਸਾਡੀ ਕੋਸ਼ਿਸ਼ ਹੋਵੇਗੀ ਕਿ ਕਾਨੂੰਨ ਬਣਾਉਣ ਦੇ ਵਿੱਚ ਜੋ ਵੀ ਕਮੀਆਂ ਰਹਿ ਗਈਆਂ ਨੇ ਉਹਨਾਂ ਨੂੰ ਦੂਰ ਕੀਤਾ ਜਾਏ ਇਸ ਕਮੇਟੀ ਦੇ ਚੇਅਰਮੈਨ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਸਾਬਕਾ ਮੰਤਰੀ ਡਾਕਟਰ ਇੰਦਰਵੀਰ ਸਿੰਘ ਨੇ ਚੇਅਰ ਹਨ ਕਮੇਟੀ ਦੇ ਵਿੱਚ ਆਪ ਕਾਂਗਰਸ ਅਤੇ ਹੋਰ ਪਾਰਟੀਆਂ ਦੇ ਵਿਧਾਇਕ ਸਾਬਕਾ ਮੰਤਰੀ ਅਤੇ ਸਿੱਖਿਆ ਸ਼ਾਸਤਰੀ ਸ਼ਾਮਿਲ ਨੇ ਇਹ ਸਾਰੇ ਮੈਂਬਰ ਮਿਲ ਕੇ ਇਸ ਕਾਨੂੰਨ ਨੂੰ ਬਣਾਉਣ ਦੇ ਵਿੱਚ ਸਰਕਾਰ ਦੀ ਮਦਦ ਕਰਨਗੇ ਪੰਜਾਬ ਵਿੱਚ ਤਰਮਿਕ ਗਰਮਥਾਂ ਦੇ ਵਿਰੋਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ ਚ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਪਤੰਦਰਾ ਕਰਕੇ ਤੇ 6 ਮਹੀਨੇ ਦੇ ਅੰਦਰ ਇੱਕ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸਲੇਮਾਨ ਲੋਕ ਸਪੀਕਰ ਸਾਹਿਬ ਨੇ ਇੱਕ 15 ਮੈਂਬਰੀ ਕਮੇਟੀ ਬਣਾਈ ਹੈ ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਹੈ ਤੇ ਬਿੱਲ ਸੰਬੰਧੀ ਜਿਹੜਾ ਜਨਰਲ ਦੀ ਰਾਏ ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਟੰਦਰਾ ਕੀਤਾ ਹੁਣ ਆਪ ਸਭ ਜਾਣਦੇ ਇਸ ਕਰ ਲੂ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ ਇਹ ਬੜੀਆਂ ਤੇ ਇਹ ਆਪਣੇ ਜਿਹੜੇ ਕਾਰਵਾਈ ਡੇ ਟੂ ਡੇ ਕਾਰਵਾਈ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ ਤੇ ਕਨਫਿਡੈਂਸ਼ੀਅਲ ਹੁੰਦੀ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂ ਡੇ ਜਿਹੜੇ ਅਸੀਂ ਕੰਮ ਕਰਾਂਗੇ ਗੱਲਬਾਤ ਕਰਾਂਗੇ ਵਿਚਾਰ ਟੰਦਰਾ ਕਰਾਂਗੇ ਉਦੇ ਬਾਰੇ ਤਾਂ ਨਹੀਂ ਦੱਸ ਸਕਾਂਗੇ ਦੂਜੀ ਗੱਲ ਇਹ ਹੈ ਕਿ ਬੜਾ ਸਰਬਾਜਨ ਸਮੇਲ ਸੀ ਸਾਡਾ ਜਿਹੜਾ ਹੈ ਮੁੱਦਾ ਹੈਗਾ ਸੋ ਇਸ ਕਰਕੇ ਪ੍ਰੈਸ ਨੂੰ ਵੀ ਈਦਾ ਕਿ ਸਾਨੂੰ ਥੋੜਾ ਜਿਹਾ ਇਹਦੇ ਬਾਰੇ ਆਰਾਮ ਨਾਲ ਕੰਮ ਕਰਨ ਦਿੱਤਾ ਜਾਵੇ ਕਿਉਂਕਿ ਕਾਫੀ ਗਠਨ ਕੰਮ ਹੈ ਸੋ ਬੇਸਿਕਲੀ ਸਾਰੀ ਮੀਟਿੰਗਾਂ ਤੇ ਹੀ ਸੀ ਗੀ ਸੀ ਸਭ ਨੇ ਇੱਕ ਦੂਜੇ ਨਾਲ ਗੱਲਬਾਤ ਕੀਤੀ ਆਪਣੀ رائے ਦਿੱਤੀ ਹੈ ਤੇ ਅਸੀਂ ਮੀਟਿੰਗਾਂ ਲਗਾਤਾਰ ਕਰਦੇ ਰਹਾਂਗੇ ਔਰ ਕੋਸ਼ਿਸ਼ ਹੋਏਗੀ ਅਸੀਂ 6 ਮਹੀਨੇ ਤੋਂ ਪਹਿਲੇ ਪਹਿਲੇ ਰਿਪੋਰਟ ਦੇਣੀ ਹੈ ਦੇ ਸਕਦੇ ਹਾਂ ਉਹ ਕੀ ਟ੍ਰਿਕ ਕਰਨਾ ਹੈ ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣਾ ਵਿਚਾਰ ਦੇ ਸਕਦੀ ਹੈ ਕਿਸੇ ਤਰੀਕੇ ਨਾਲ ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ ਵੋਟਸ ਚਰੇ ਵੀ ਦੇ ਸਕਦੀ ਹੈ ਉਸੇ ਵਰਕ ਆਊਟ ਕਰਨ ਲਈ ਇਸ ਮੀਟਿੰਗ ਵਿੱਚ ਕੋਈ ਨੰਬਰ ਤਾਂ ਹੁੰਦਾ ਸਰ ਪਬਲਿਕ ਜੀ ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂ ਕਿ ਵੀ ਅਸੀਂ ਕਿਹ ਨੰਬਰ ਦੇ ਰਹੇ ਹਾਂ ਕਿਸ ਨਾਲ ਈਮੇਲ ਦੇ ਰਹੇ ਹਾਂ ਜੋ ਵੀ ਸਿਰਫ ਫਾਰਮੈਟ ਕਰਿਆ ਗਿਆ ਸੀ ਜੇ ਕੁਝ ਵੀ ਹੋਏ ਅੱਗੇ ਮੀਟਿੰਗ ਕਰਨੀ ਹੈ ਥਿਮੇ ਕੀ ਟਾਈਮ ਲਾਈਨ ਹੋਣੀ ਚਾਹੀਦੀ ਹੈ ਉਸ ਵਜ੍ਹਾ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਹੌਸਤਾ ਕਿ ਅਸੀਂ ਕੋਈ ਦਿਨ ਮਤ ਲਈਏ ਤੇ ਟਾਈਮ ਉਹਦਾ ਮਤ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਨ ਸੀਰੀਅਸ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਟਰ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ ਹਾਂ ਨਮਕਿਰਤ ਕਮੇਟੀ ਦੇ ਪੈਕੇਜ ਆ ਉਹਨਾਂ ਨੂੰ ਕੀ ਕਰਨਗੇ ਜੀ ਅਸੀਂ ਸਾਰੀ ਸੰਸਥਾਾਂ ਦੇ ਰਾਇ ਲਾਂਗੇ ਅਸੀਂ ਬਿਲਕੁਲ ਲਾਂਗੇ ਅਸੀਂ ਜਿਹੜੇ ਉਧਾਰ ਤਰਫੋਂ ਸਮਾਜ ਦੇ ਨੇ ਬੁੱਧੀਜੀਵੀ ਨੇ ਉਹਨਾਂ ਦੇ ਰਾਇ ਵੀ ਲਾਂਗੇ ਆਮ ਜਨਤਾ ਦੀ ਰਾਇ ਲਾਂਗੇ ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ ਦੇ ਕਿ ਜਨਤਾ ਦੀ ਰਾਇ ਲਈ ਜਾਏਗੀ ਨੀਜਾ ਸਾਹਿਬ ਭਾਵ ਕਿ ਇਸ ਮਾਮਲੇ ਉੱਤੇ ਸਾਡੀ ਪਾਰਟੀ ਦੀ رائے ਇਲਾਕਾ ਉਸ ਵੱਲ ਕੋਈ ਨਜ਼ਰ ਨਹੀਂ ਸੀ ਪਰ ਇਹ ਇਸ ਦੇ ਵਿੱਚ ਤੁਹਾਨੂੰ ਕਹਿੰਦਾ ਕਿ ਕੁਝ ਪ੍ਰਸਤਾਵ ਦੇ ਤਰ੍ਹਾਂ ਹਾਂ ਜੀ ਅਸੀਂ ਬਿੱਲ ਜੋ ਵੀ ਨੇ ਬਿੱਲ ਸਭ ਕੋ ਸਾਡੇ ਕੋ ਪਹੁੰਚ ਚੁੱਕਾ ਹੈ ਅਸੀਂ ਪਹਿਲਾਂ ਵੀ ਬਿੱਲ ਦੇਖਿਆ ਸੀਗਾ ਦੁਬਾਰਾ ਵੀ ਦੇਖਾਂਗੇ ਸਾਡੇ ਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਨੇ ਸੋ ਮਾਹਿਰ ਨੇ ਉਹ ਉਹਨਾਂ ਨਾਲ رائے ਕਰਾਂਗੇ ਔਰ ਲਗਾਤਾਰ ਤਾਂ ਜੇ ਮੀਟਿੰਗਾਂ ਲਗਾਤਾਰ ਤਾਂ ਕਰਾਂਗੇ ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਨੂੰ ਥੋੜਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਉਹ नहीं कमेटी त अपनी रिपोर्ट देगी स्पीकर साहब ने फिर कल द्वारा हाउस एक्ट है आयेगा फिर एक्ट गांज आएगा जो कानूनी जो प्रक्रिया ਸੋ ਅਸੀਂ ਦੇਖ ਲਾਂ ਕਿ ਐਤੀ ਜੋ ਪਿਛਲੇ ਵਾਰੀ ਕਾਟ ਰ ਹੈ ਕਿਸੇ ਨੂੰ ਪੂਰੀ ਕਰ ਲੈਂਦੇ ਇੱਕ 15 ਮੈਂਬਰ ਬਣਾਇਆ ਗਿਆ ਕਿੰਨੇ ਮੈਂਬਰ ਬਿੜ ਗਏ ਅਜੇ ਹਾਲੇ ਨਹੀਂ ਹਾਲੇ ਹੁਣ ਤੱਕ ਅਭੀ ਹਰ ਜਸੀ ਮੈਂ ਖੈਲ 12 13 ਮੈਂਬਰ ਸੀਗੇ ਮੈਂ ਗਿਣਤੀ ਦੇਖੀ ਨਹੀਂ ਹੈ ਤੇ ਦੋ ਮੈਂਬਰ ਸਾਡੇ ਇਹਨਾਂ ਦਾ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਔਰ ਆ ਰਹੇ ਨੇ ਉਹਨੇ ਪਹੁੰਚ ਜਾਣਗੇ ਸੋ ਅਸੀਂ ਬੈਠ ਕੇ ਉਹਨਾਂ ਸਾਰਾ ਵਿਚਾਰ ਦੱਸ ਦਾਂਗੇ ਜੋ ਉਸ ਵਿਚਾਰ ਤੋਂ ਕੀਤਾ ਡਾਕਟਰ ਅਮਨਦੀਪ ਉਹ ਵੀ ਉਹਨਾਂ ਨੂੰ ਇਨਜੀ ਮੈਸੇਜ ਕਿਤੇ ਗਏ ਹੋਏ ਸੀ ਬਾਹਰ ਉਹਨੂੰ ਫੋਨ ਆ ਗਿਆ ਸੀ ਕਿ ਮੈਂ 12 ਤੱਕ ਪਹੁੰਚਾਂਗੀ ਉਹਨਾਂ ਨੂੰ ਮਿਲ ਲੰਗੇ ਤੋਂ ਬਾਅਦ ਅਸੀਂ ਉਹਨਾਂ ਨੇ ਵੀ ਸਾਰਾ ਦੱਸਦਾਂ ਕਿ ਡਿਸਕਸ ਕੀਤਾ ਸੀ ਸੀਰੀਅਸਲੀ ਲੰਘ ਗਿਆ ਇਸ ਕਰ ਤੁਨ ਮੈਂ ਕੀ ਦਵਾਂ ਤੁਹਾਨੂੰ ਠੀਕ ਹੈ ਜੀ ਥੈਂਕ ਯੂ ਵਾਯ ਗੁਰਦੀ ਕਾ ਖਾਲਸਾ ਵਾਯ ਗੁਰਦੀ ਕੀ ਫਤਿਹ